ਪਰਿਵਾਰ ਘਰ ਬੰਦ ਕਰਕੇ ਗਿਆ ਸੀ ਆਪਣੇ ਰਿਸ਼ਤੇਦਾਰਾਂ ਦੇ ਕਿਸੇ ਦੇ ਸੰਸਕਾਰ ਤੇ ਜਦੋਂ ਪਰਿਵਾਰ ਸੰਸਕਾਰ ਤੋਂ ਘਰ ਪੁੱਜਦੇ ਨੇ ਤਾਂ ਘਰ ਦਾ ਸਮਾਨ ਸਾਰਾ ਖੇਲੇ ਰਿਆ ਹੋਇਆ ਹੁੰਦਾ ਹੈ ਘਰ ਦੇ ਦਰਵਾਜ਼ੇ ਤੇ ਤਾਲੇ ਟੁੱਟੇ ਹੁੰਦੇ ਨੇ ਪਰਿਵਾਰ ਇਹ ਕੁਝ ਦੇਖ ਕੇ ਹੈਰਾਨ ਹੋ ਜਾਂਦਾ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਜਾਲੀਆਂ ਪੱਟੀਆਂ ਪੈਣੇ ਦਰਵਾਜ਼ੇ ਦੀਆਂ ਕਿਵੇਂ ਸਮਾਨ ਖਿਲਾਰਿਆ ਪਿਆ ਪਰਿਵਾਰ ਦੇ ਵੱਲੋਂ ਜਦੋਂ ਕਰਦੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਹੈ ਕਿ ਇੱਕ ਨੌਜਵਾਨ ਮੂਹ ਕਵਰ ਕਰਕੇ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੁੰਦਾ ਫਿਰ ਲਮਾਰੀਆਂ ਦੇ ਅੰਦਰੋਂ ਸੋਨਾ ਲੁੱਟ ਕੇ ਰਫੂ ਚੱਕਰ ਹੋ ਜਾਂਦਾ ਹੈ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈ ਪੁਲਿਸ ਵੱਲੋਂ ਸੀਸੀਟੀਵੀ ਕਬਜ਼ੇ ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਜਲਦ ਹੀ ਇਸ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ ਹਾਂਜੀ ਕੀ ਗੱਲ ਰਾਜ ਸਰ ਕੀ ਗੱਲ ਆਈ ਗੱਲ ਇਦਾਂ ਹੀ ਸੰਸਕਾਰਤ ਕੇਸੇ ਮੇਰੇ ਸੰਬੰਧ ਸਾਹ ਦੇ ਫਾਦਰ ਸਾਹਿਬ ਹੋ ਗਏ ਸੀ ਸਖ ਪੈ ਉੱਥੇ ਗਿਆ ਤੇ ਆਂਦਿਆਂ ਮੈਂ ਵੇਖਿਆ ਤੇ ਟਾਲੇ ਟੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਘਰ ਦਾ ਪੰਕਟਾਂ ਸੀ ਆਈ ਗਿਆ 3 ਵਜੇ ਦਾ ਟਾਈਮ ਹੈ ਬਾਈ ਫਿਰ ਕੀ ਕੀ ਚੋਰੀ ਹੋ ਗਈ ਅਜੇ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਲਗਾ ਕਰਦਾ ਤੇ ਸਾਰਾ ਸਮਾਨ ਗਾਇਬ ਹੋ ਗਿਆ ਹੈ ਕਿੰਨੇ ਦਾ ਨੁਕਸਾਨ ਆਇਆ ਬਾਈ ਆਇਆ 70 ਕ ਲੱਖ ਦਾ ਆਇਆ ਨੁਕਸਾਨ ਸਰ ਜਿਹੜਾ ਜਿੰਨੂੰ ਚੋਰੀ ਕਿਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਉਹ ਕਾਰ ਕੋਈ ਨਹੀਂ ਗਿਆ ਉਸ ਟਾਈਮ ਤੇ ਕਿ ਨਹੀਂ ਨਹੀਂ ਕਾਰ ਕੋਈ ਨਹੀਂ ਗਈ ਸਰ ਤਾਲਾ ਤੋੜ ਗਏ ਨੇ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੀ ਗਰੇਲਾ ਵਗੈਰਾ ਜਿਹੜੀਆਂ ਹਾਂ ਗਰੇਲਾ ਵੀ ਸਾਰੀਆਂ ਤੋੜ ਗਏ ਸੀ ਸੀਸੀਓ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰਾ ਵੀ ਚਾਹੇ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂਜੀ ਹਾਂਜੀ ਉਹ ਸ਼ੌਂ ਹੁੰਦਾ ਪਿਆ ਕਿੰਨੇ ਕੁ ਵਜੇ ਰਹਿ ਗਏ ਅੱਜ 3 ਵਜੇ ਦਾ ਰਿਹਾ ਤੇ ਇਸ ਵਾਰ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਪੁਲਿਸ ਨੂੰ ਕਲੇਮ ਕਰ ਦਿੱਤੀ ਸੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂਜੀ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਕਹੀ ਹੋਏ ਕੀਤਾ ਜਾਵੇ ਪਤਾ ਕੀਤਾ ਜਾਵੇ ਹਾਂਜੀ ਮੇਰਾ ਕੰਮ ਹੈ ਮਾਜਮਤ ਹੋ ਰਿਹਾ ਹੈ ਜੀ ਆਹ ਦੋਸਤੋ ਵਧੀਆ ਜੀ ਮੇਰਾ ਨਾਮ ਸਰਮਜੀਤ ਕੌਰ ਹਾਂਜੀ ਤੇ ਪੋਵਰੇ ਨਾਲ ਤੇ ਕੀ ਕਿਹੜਾ ਲਾਕਾ ਤੁੰਗ ਹਾਂਜੀ ਪਤਾ ਆਪਨਗਰ ਦੇ ਰਹਿਣ ਵਾਲੀ ਹਾਂਜੀ ਕੀ ਗੱਲ ਆ ਜਮਨ ਹੋਈ ਆਜ ਅਸੀਂ ਕਰੋ ਗਏ ਜੇ ਤੋ 3 ਵਜੇ ਦਾ ਮਤਲਬ ਕੀ ਟਾਈਮ ਸੀਗਾ ਜਦੋਂ ਆ ਵਾਰਤਾ ਤੁਸੀਂ ਸਾਡੇ ਨਾਲ ਅਸੀਂ 3:30 ਪੌਣੇ 4 ਦੇ ਵਿੱਚ ਘਰ ਆ ਗਏ ਆ ਆਰਦਾਂ ਨੂੰ ਵੇਖਿਆ ਵੀ ਉਹ ਆ ਬਾਹਰ ਟਵੇ ਸੀਗਾ ਹਾਂਜੀ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲਰ ਪਾਰੀ ਦੀ ਟੁੱਟੀ ਪਈ ਸੀ ਫੇਰ ਅਸੀਂ ਆਪਣਾ ਲੋਕ ਖੋਲਿਆ ਜਰਾ ਦੇਰਾ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਲਮਾਰੀਆਂ ਫੋਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਹਾਂਜੀ ਉਹਦੀ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹਦਾ ਮੋਕੇ ਤੇ ਪੁਲਿਸ ਪਹੁੰਚੀ ਸੀ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਕੋਈ ਮੰਗ ਕਰਦੇ ਸਾਡੇ ਸਾਡੇ ਸਾਰਾ ਜਨ ਨੁਕਸਾਨ ਹੋਇਆ ਹੈ ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ ਹਾਂ ਕੀਤੀ ਜਾਏ ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਉਹ ਇੱਕ ਨੌਜਵਾਨ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਪ੍ਰਤਾਪ ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋਏ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸ ਦਿਆਂਗੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ ਕੀ ਕੀ ਲੈ ਕੇ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗ ਉਹਨਾਂ ਦਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈ ਜੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦਿਆਂਗੇ